ਆਖਰੀ ਵੀਡੀਓ ਵਿੱਚ ਅਸੀਂ ਜਾਣਕਾਰੀ ਇਕੱਠੀ ਕਰਨ ਦੇ ਪੜਾਅ ਨੂੰ ਕਵਰ ਕੀਤਾ, ਜਿੱਥੇ ਤੁਸੀਂ Seller Network Participant ਵਿਕਰੇਤਾਵਾਂ ਬਾਰੇ ਸਾਰੀ ਜਾਣਕਾਰੀ ਪ੍ਰਾਪਤ ਕਰਦੇ ਹੋ ਜਿਨ੍ਹਾਂ ਨੂੰ ਤੁਸੀਂ ਔਨਬੋਰਡ ਕਰਨਾ ਚਾਹੁੰਦੇ ਹੋ, ਉਹਨਾਂ ਦੇ ਸੰਪਰਕ ਵੇਰਵੇ, ਕਾਰੋਬਾਰੀ ਵੇਰਵੇ, ਸੰਚਾਲਨ ਅਤੇ ਲੌਜਿਸਟਿਕਸ ਵੇਰਵੇ। ਇਸ ਵੀਡੀਓ ਵਿੱਚ ਤੁਸੀਂ ਸਿੱਖੋਗੇ ਕਿ ਕੈਟਾਲਾਗ ਕੀ ਹੈ ਅਤੇ ਇੱਕ ਚੰਗੀ ਗੁਣਵੱਤਾ ਵਾਲੇ ਕੈਟਾਲਾਗ ਦੀ ਮਹੱਤਤਾ, ਕੈਟਾਲਾਗ ਦੇ ਵੱਖ-ਵੱਖ ਹਿੱਸਿਆਂ ਲਈ ਸਭ ਤੋਂ ਵਧੀਆ ਅਭਿਆਸ ਕੀ ਹਨ, ਉਤਪਾਦ ਸਿਰਲੇਖ ਕੀ ਹੈ, ਚਿੱਤਰਾਂ ਅਤੇ ਮੁੱਖ ਵਿਸ਼ੇਸ਼ਤਾਵਾਂ ਬਾਰੇ, ਉਤਪਾਦ ਵੇਰਵਿਆਂ, ਗੁਣਾਂ ਅਤੇ ਫਿਲਟਰਾਂ ਬਾਰੇ। ਤਾਂ E-commerce catalogue ਕੀ ਹੈ? ਹਰੇਕ ਕੈਟਾਲਾਗ ਵਿੱਚ ਦੋ ਮੁੱਖ ਭਾਗ ਸ਼ਾਮਲ ਹੁੰਦੇ ਹਨ: ਡੇਟਾਬੇਸ, ਜੋ ਖਰੀਦਦਾਰਾਂ ਲਈ ਅਦਿੱਖ ਰਹਿੰਦਾ ਹੈ, ਅਤੇ ਡਿਸਪਲੇ ਜਾਂ ਯੂਜ਼ਰ ਇੰਟਰਫੇਸ, ਜੋ ਉਹਨਾਂ ਲਈ ਦਿਖਾਈ ਦਿੰਦਾ ਹੈ ਅਤੇ ਪਹੁੰਚਯੋਗ ਹੁੰਦਾ ਹੈ। ਡੇਟਾਬੇਸ ਵਿੱਚ ਉਤਪਾਦ ਦੀ ਜਾਣਕਾਰੀ ਹੁੰਦੀ ਹੈ। ਆਨਲਾਈਨ ਵੇਚੇ ਜਾਣ ਵਾਲੇ ਹਰੇਕ ਉਤਪਾਦ ਵਿੱਚ ਕੁਝ ਜਾਣਕਾਰੀ ਹੁੰਦੀ ਹੈ ਜੋ ਡੇਟਾਬੇਸ ਵਿੱਚ ਸਟੋਰ ਕੀਤੀ ਜਾਣੀ ਚਾਹੀਦੀ ਹੈ। ਜਾਣਕਾਰੀ ਵਿੱਚ ਉਤਪਾਦ ਦਾ ਨਾਮ ਜਾਂ ਸਿਰਲੇਖ, ਵੱਧ ਤੋਂ ਵੱਧ ਰਿਟੇਲ ਕੀਮਤ, ਵਿਕਰੀ ਕੀਮਤ, ਉਪਲਬਧ ਇਨਵੈਂਟਰੀ ਜਾਂ ਮਾਤਰਾ, ਮੁੱਖ ਵਿਸ਼ੇਸ਼ਤਾਵਾਂ, ਉਤਪਾਦ ਦਾ ਵੇਰਵਾ ਅਤੇ ਅਕਸਰ ਪੁੱਛੇ ਜਾਣ ਵਾਲੇ ਸਵਾਲ ਸ਼ਾਮਲ ਹੁੰਦੇ ਹਨ। ਡਿਸਪਲੇ ਜਾਂ ਯੂਜ਼ਰ ਇੰਟਰਫੇਸ ਇਸ ਜਾਣਕਾਰੀ ਦਾ ਚਿੱਤਰਣ ਹੈ ਜੋ ਡੇਟਾਬੇਸ ਵਿੱਚ ਸਟੋਰ ਕੀਤੀ ਜਾਂਦੀ ਹੈ। ਇਹ ਆਮ ਤੌਰ ਤੇ ਖਰੀਦਦਾਰਾਂ ਦੁਆਰਾ ਇੱਕ ਵੈਬ ਪੇਜ ਜਾਂ ਮੋਬਾਈਲ ਐਪਲੀਕੇਸ਼ਨ ਪੇਜ ਦੇ ਰੂਪ ਵਿੱਚ ਵੇਖਿਆ ਜਾਂਦਾ ਹੈ। ਇਹ ਵੈਬ ਪੇਜ ਜਾਂ ਮੋਬਾਈਲ ਐਪਲੀਕੇਸ਼ਨ ਪੇਜ ਕਿਸੇ ਵਿਸ਼ੇਸ਼ ਉਤਪਾਦ ਲਈ ਵਿਲੱਖਣ ਹੁੰਦਾ ਹੈ ਅਤੇ ਇਸ ਵਿੱਚ ਉਤਪਾਦ ਨਾਲ ਸੰਬੰਧਿਤ ਵੇਰਵੇ ਸ਼ਾਮਲ ਹੁੰਦੇ ਹਨ, ਜਿਵੇਂ ਕਿ ਉਤਪਾਦ ਚਿੱਤਰ, ਵਿਕਰੀ ਕੀਮਤ ਅਤੇ ਉਤਪਾਦ ਦੀ ਵੱਧ ਤੋਂ ਵੱਧ ਰਿਟੇਲ ਕੀਮਤ। ਇਸ ਪੇਜ ਤੇ ਬਾਏ ਨਾਓ ਅਤੇ ਐਡ ਟੂ ਕਾਰਟ ਬਟਨ ਵੀ ਹੋਣਗੇ। ਕਿਸੇ ਵਿਸ਼ੇਸ਼ ਉਤਪਾਦ ਲਈ ਬਣਾਏ ਗਏ ਵਿਲੱਖਣ ਵੈਬ ਪੇਜ ਜਾਂ ਮੋਬਾਈਲ ਐਪਲੀਕੇਸ਼ਨ ਪੇਜ ਨੂੰ ਈ-ਕਾਮਰਸ ਭਾਸ਼ਾ ਵਿੱਚ ਪ੍ਰੋਡਕਟ ਡਿਸਪਲੇ ਪੇਜ ਜਾਂ PDP ਕਿਹਾ ਜਾਂਦਾ ਹੈ। ਹੁਣ ਤੁਸੀਂ ਜਾਣਦੇ ਹੋ ਕਿ E-commerce catalogue ਵਿੱਚ ਕੀ ਸ਼ਾਮਲ ਹੁੰਦਾ ਹੈ, ਪਰ ਕੀ ਤੁਸੀਂ ਜਾਣਦੇ ਹੋ ਕਿ ਆਨਲਾਈਨ ਵਿਕਰੀ ਲਈ ਉੱਚ ਗੁਣਵੱਤਾ ਵਾਲਾ ਕੈਟਾਲਾਗ ਮਹੱਤਵਪੂਰਨ ਕਿਉਂ ਹੈ? ਇੱਥੇ ਦੱਸਿਆ ਗਿਆ ਕਿਉਂ। ਆਨਲਾਈਨ ਖਰੀਦਦਾਰੀ ਕਰਦੇ ਹੋਏ ਗਾਹਕ ਵਿਕਰੇਤਾ ਨੂੰ ਵਿਅਕਤੀਗਤ ਤੌਰ ਤੇ ਨਹੀਂ ਮਿਲ ਸਕਦਾ ਜਾਂ ਭੌਤਿਕ ਤੌਰ ਤੇ ਸਟੋਰ ਦਾ ਦੌਰਾ ਨਹੀਂ ਕਰ ਸਕਦਾ ਅਤੇ ਕਿਸੇ ਵੀ ਸ਼ੱਕ ਨੂੰ ਦੂਰ ਕਰਨ ਲਈ ਸਿੱਧੇ ਸਵਾਲ ਨਹੀਂ ਪੁੱਛ ਸਕਦਾ। ਗਾਹਕ ਖਰੀਦ ਤੋਂ ਕੁਝ ਦਿਨਾਂ ਬਾਅਦ ਉਤਪਾਦ ਪ੍ਰਾਪਤ ਕਰੇਗਾ, ਪਰ ਉਤਪਾਦ ਪ੍ਰਾਪਤ ਕਰਨ ਤੋਂ ਪਹਿਲਾਂ ਭੁਗਤਾਨ ਕਰ ਸਕਦਾ ਹੈ। ਇਸ ਲਈ ਇਹ ਮਹੱਤਵਪੂਰਨ ਹੈ ਕਿ ਖਰੀਦ ਦਾ ਫੈਸਲਾ ਕਰਨ ਲਈ ਲੋੜੀਂਦੀ ਸਾਰੀ ਜਾਣਕਾਰੀ ਖਰੀਦਦਾਰ ਨੂੰ ਢਾਂਚਾਗਤ ਅਤੇ ਸੰਖੇਪ ਤਰੀਕੇ ਨਾਲ ਪੇਸ਼ ਕੀਤੀ ਜਾਵੇ। ਇੱਕ ਚੰਗੀ ਗੁਣਵੱਤਾ ਵਾਲਾ ਕੈਟਾਲਾਗ ਉਤਪਾਦ ਦੇ ਵਿਕਰੇਤਾ ਵਿੱਚ ਵਿਸ਼ਵਾਸ ਬਣਾਉਣ ਵਿੱਚ ਮਦਦ ਕਰਦਾ ਹੈ ਅਤੇ ਉਤਪਾਦ ਦੀ ਗੁਣਵੱਤਾ ਤੇ। ਕੈਟਾਲਾਗ ਬਣਾਉਣ ਲਈ ਉਤਪਾਦ ਜਾਣਕਾਰੀ ਦੀ ਲੋੜ ਹੁੰਦੀ ਹੈ। ਵਿਕਰੇਤਾ ਅਤੇ Seller Network Participant ਲਈ ਇਸ ਜਾਣਕਾਰੀ ਨੂੰ ਪ੍ਰਾਪਤ ਕਰਨ ਲਈ ਇੱਥੇ ਕੁਝ ਸੁਝਾਏ ਗਏ ਸਰੋਤ ਅਤੇ ਤਰੀਕੇ ਦਿੱਤੇ ਗਏ ਹਨ।
ਕਿਸੇ ਬ੍ਰਾਂਡ ਦੇ ਕੈਟਾਲਾਗ ਦੀਆਂ ਭੌਤਿਕ ਕਾਪੀਆਂ ਵਿੱਚ ਆਮ ਤੌਰ 'ਤੇ ਸਾਰੀ ਜਾਣਕਾਰੀ ਅਤੇ ਵੇਰਵੇ ਹੁੰਦੇ ਹਨ। ਬਹੁਤ ਸਾਰੇ ਬ੍ਰਾਂਡਾਂ ਕੋਲ ਉਤਪਾਦਾਂ ਬਾਰੇ ਜਾਣਕਾਰੀ ਦੇ ਨਾਲ ਉਹਨਾਂ ਦਾ ਆਨਲਾਈਨ ਸਟੋਰ ਹੁੰਦਾ ਹੈ। ਜੇ ਕੋਈ ਜਾਣਕਾਰੀ ਉਪਲਬਧ ਨਹੀਂ ਹੈ, ਤਾਂ ONDC network 'ਤੇ ਵੇਚਣ ਵਾਲੇ ਉਤਪਾਦ ਨਿਰਮਾਤਾ ਨੂੰ ਬ੍ਰਾਂਡ ਸਮੱਗਰੀ ਅਤੇ ਜਾਣਕਾਰੀ ਬਣਾਉਣੀ ਪਵੇਗੀ। ਇੱਕ ਉੱਚ ਗੁਣਵੱਤਾ ਵਾਲਾ ਕੈਟਾਲਾਗ ਵਿਕਰੇਤਾਵਾਂ ਦੀ ਮਦਦ ਕਰਦਾ ਹੈ ਵਿਕਰੀ ਵਿੱਚ ਸੁਧਾਰ ਕਰਨ ਵਿੱਚ, ਵਾਪਸੀ ਘਟਾਉਣ ਵਿੱਚ, ਗਾਹਕਾਂ ਲਈ ਸਹੀ ਉਤਪਾਦ ਦੀ ਚੋਣ ਕਰਨ ਲਈ ਸਮਾਂ ਘਟਾਉਣ ਵਿੱਚ, ਗਾਹਕ ਦੇ ਸਵਾਲਾਂ ਅਤੇ ਸੰਪਰਕਾਂ ਨੂੰ ਘਟਾਉਣ ਵਿੱਚ, ਵਿਕਰੇਤਾ ਰੇਟਿੰਗਾਂ ਵਿੱਚ ਸੁਧਾਰ ਕਰਨ ਵਿੱਚ, ਜੋ ਅੱਗੇ ਜਾ ਕੇ ਦੁਹਰਾਏ ਅਤੇ ਨਵੇਂ ਆਰਡਰਾਂ ਨੂੰ ਬਿਹਤਰ ਬਣਾਉਣ ਵਿੱਚ ਮਦਦ ਕਰਦਾ ਹੈ। Seller Network Participant ਤੀਜੀ ਧਿਰ ਦੇ ਕੈਟਾਲੋਗਿੰਗ ਸੇਵਾ ਪ੍ਰਦਾਤਾਵਾਂ ਤੋਂ ਵੀ ਮਦਦ ਪ੍ਰਾਪਤ ਕਰ ਸਕਦੇ ਹਨ। ਉਸ ਦੇ ਅਧੀਨ ਸਾਰੇ ਵਿਕਰੇਤਾਵਾਂ ਦੀਆਂ ਲੋੜਾਂ ਨੂੰ ਇਕੱਠਾ ਕਰੋ ਅਤੇ ਇਹਨਾਂ ਵਿਕਰੇਤਾਵਾਂ ਲਈ ਸਭ ਤੋਂ ਵਧੀਆ ਸੌਦੇ 'ਤੇ ਗੱਲਬਾਤ ਕਰੋ, ਜਾਂ ਆਪਣੇ ਵਿਕਰੇਤਾਵਾਂ ਲਈ ਇੱਕ ਇਨ-ਹਾਊਸ ਕੈਟਾਲਾਗ ਬਣਾਉਣ ਵਾਲੀ ਟੀਮ ਵਿਕਸਿਤ ਕਰੋ ਅਤੇ ਵਿਕਰੇਤਾ ਦੀ ਔਨਬੋਰਡਿੰਗ ਅਤੇ ਲਿਸਟਿੰਗ ਨੂੰ ਉਤਸ਼ਾਹਿਤ ਕਰਨ ਅਤੇ ਵਧਾਉਣ ਲਈ ਘੱਟੋ-ਘੱਟ ਫੀਸ ਵਸੂਲੋ। ਫਿਰ ਤੁਸੀਂ ਕਿਸੇ ਖਾਸ ਬ੍ਰਾਂਡ ਕੈਟਾਲਾਗ ਲਈ ਡੇਟਾ ਬਣਾ ਸਕਦੇ ਹੋ ਅਤੇ ਇਸ ਡੇਟਾ ਦੀ ਵਰਤੋਂ ਕਈ ਵਿਕਰੇਤਾਵਾਂ ਲਈ ਕਰ ਸਕਦੇ ਹੋ ਜੋ ਕਿਸੇ ਖਾਸ ਬ੍ਰਾਂਡ ਦੇ ਸਮਾਨ ਉਤਪਾਦਾਂ ਨੂੰ ਆਨਲਾਈਨ ਵੇਚਣਾ ਚਾਹੁੰਦੇ ਹਨ। ਇਹ ਸਮਾਨ ਕੈਟਾਲਾਗ ਲੋੜਾਂ ਵਾਲੇ ਨਵੇਂ ਵਿਕਰੇਤਾਵਾਂ ਲਈ ਵੇਚਣਾ ਸ਼ੁਰੂ ਕਰਨ ਦੇ ਸਮੇਂ ਨੂੰ ਘਟਾ ਦੇਵੇਗਾ। ਵਿਕਰੇਤਾ ਦੀ ਲਾਗਤ ਵੀ ਘੱਟ ਹੋ ਜਾਂਦੀ ਹੈ, ਕਿਉਂਕਿ Seller Network Participant ਇੱਕ ਉਤਪਾਦ ਪੇਜ ਬਣਾਉਣ ਦੀ ਲਾਗਤ ਨੂੰ ਕਈ ਵਿਕਰੇਤਾਵਾਂ ਵਿੱਚ ਵੰਡ ਸਕਦੇ ਹਨ। ਵਿਅਕਤੀਗਤ ਵਿਕਰੇਤਾ ਆਪਣੀ ਪਸੰਦ ਅਨੁਸਾਰ ਕੈਟਾਲਾਗ ਦੀ ਗੁਣਵੱਤਾ ਨੂੰ ਹੋਰ ਬਦਲਣ ਜਾਂ ਸੁਧਾਰਨ ਦੀ ਚੋਣ ਕਰ ਸਕਦੇ ਹਨ। ਅਤੇ ਇਸ ਤਰ੍ਹਾਂ ਤੁਸੀਂ ਇੱਕ ਡਿਜੀਟਲ ਕੈਟਾਲਾਗ ਬਣਾਉਂਦੇ ਹੋ ਅਤੇ ONDC network 'ਤੇ ਵੇਚਣਾ ਸ਼ੁਰੂ ਕਰ ਦਿੰਦੇ ਹੋ। ਹੁਣ ਤੁਸੀਂ ਜਾਣਦੇ ਹੋ ਕਿ ਡਿਸਪਲੇ ਕੀ ਹੈ ਅਤੇ ਡੇਟਾਬੇਸ ਵਿੱਚ ਕੀ ਸ਼ਾਮਲ ਹੁੰਦਾ ਹੈ। ਤੁਸੀਂ ਇੱਕ ਉੱਚ ਗੁਣਵੱਤਾ ਵਾਲੇ ਕੈਟਾਲਾਗ ਦੇ ਵੱਖ-ਵੱਖ ਭਾਗਾਂ ਨੂੰ ਜਾਣਦੇ ਹੋ ਅਤੇ ਗੁਣਵੱਤਾ ਅਤੇ ਸਟੀਕ ਉਤਪਾਦ ਜਾਣਕਾਰੀ ਵਿਕਰੀ ਪ੍ਰਕਿਰਿਆ ਵਿੱਚ ਮਹੱਤਵਪੂਰਨ ਭੂਮਿਕਾ ਕਿਵੇਂ ਨਿਭਾਉਂਦੀ ਹੈ। ਸਾਡੀ ਅਗਲੀ ਵੀਡੀਓ ਵਿੱਚ ਤੁਸੀਂ ਉਤਪਾਦ ਗੁਣਾਂ ਬਾਰੇ ਸਿੱਖੋਗੇ। ਇਹ ਵਿਸ਼ੇਸ਼ਤਾਵਾਂ ਅਤੇ ਉਤਪਾਦ ਦੇ ਵੇਰਵੇ ਹਨ ਜੋ ਖਰੀਦਦਾਰਾਂ ਨੂੰ ਸੂਚਿਤ ਚੋਣ ਕਰਨ ਵਿੱਚ ਮਦਦ ਕਰਦੇ ਹਨ ਅਤੇ ਵਿਕਰੇਤਾ ਨੂੰ ਸਾਰੇ ਪ੍ਰਤੀਯੋਗੀ ਬ੍ਰਾਂਡਾਂ ਅਤੇ ਉਤਪਾਦਾਂ ਵਿੱਚ ਆਪਣੇ ਉਤਪਾਦ ਨੂੰ ਸਪਸ਼ਟ ਤੌਰ 'ਤੇ ਪਰਿਭਾਸ਼ਿਤ ਕਰਨ ਵਿੱਚ ਮਦਦ ਕਰਦੇ ਹਨ।